One.
ਤੇ ਦੋ ਮੈਨੂੰ ਬੋਲਣ ਦਿਆ।
ਭਾਵੇਂ ਇੱਕ ਕਰੇ, ਭਾਵੇਂ ਦੋ ਕਰੇ, ਭਾਵੇਂ ਤਿੰਨ ਕਰੇ, ਭਾਵੇਂ
ਗਲਤੀ ਨਹੀਂ ਨਹੀਂ ਗਲਤੀ
ਨਹੀਂ,
ਚਾਰ ਕਰੇ।
ਇਨਸਾਨ ਇੱਕ ਕਰੇ, ਦੋ ਕਰੇ।
ਮੇਰੀ ਗੱਲ ਪੂਰੀ ਹੋ ਲੈਣ ਦੋ ਨਾ, ਫਿਰ ਕਰਿਓ ਨਾ ਤੁਸੀਂ।
ਇਹ ਠੀਕ ਹੈ, ਗਲਤੀ ਕੀ ਕਰੇ? ਗਲਤੀ ਇਨਸਾਨ ਇੱਕ ਕਰੇ ਜਾਂ ਦੋ ਕਰੇ, ਤੂੰ ਤੇ ਗਲਤੀਆਂ ਦਾ ਪੁਤਲਾ ਬਣ ਗਈ ਆ ਤੇ ਗਲਤੀਆਂ ਦਾ ਪੁਤਲਾ ਬਣ ਗਈ ਆ।
ਗਲਤੀ ਗਲਤੀ ਹੁੰਦੀ ਆ। ਚਲੋ, ਹੁਣ ਕਿੱਥੋਂ?
ਤੂੰ ਬੋਲ ਲੈ ਫਿਰ, ਕਰ ਲੈ ਜਿਹੜੀ ਗੱਲ।
ਰੁਪਿੰਦਰ, ਜੇ ਅੱਜ ਅਸੀਂ ਆਪਣੇ ਪੈਰਾਂ ਤੇ ਆਏ ਆ ਨਾ, ਤੇ ਸਾਨੂੰ ਸੁੱਖ ਦੀ ਜ਼ਿੰਦਗੀ ਜੀ ਲੈਣ ਦੇ।
ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿਣ ਦੀ, ਤੁਸੀਂ ਆਪਣੀ ਜੀ ਜੀ-
ਤੁਹਾਨੂੰ ਉਹ ਸੋਨੇ ਵਾਲੀ ਗੱਲ ਕਰ ਲੈਣਾ ਵਿੱਚ, ਤੁਹਾਨੂੰ ਵੀ ਪਤਾ ਵਾ ਵੀ ਘਰ ਦੀਆਂ ਚੀਜ਼ਾਂ ਵੀ ਵੇਚ ਵੇਚ ਸਾਰੀਆਂ ਖਾ ਗਏ ਆ।
ਨਹੀਂ, ਮੈਂ ਤਾਂ ਕਹੂੰਗੀ ਜਦੋਂ ਕਹਿੰਦੇ ਜਾ ਤੇ ਹੁਣ ਕੀ ਕਵਾਂ?
ਨਹੀਂ, ਉਹ ਐਡ ਕਿੰਨੀ ਹੋ ਗਈ?
ਸੋਨਾ ਗਹਿਣਾ ਗੱਟਾ ਸਾਰਾ ਖਾ ਗਏ।
ਨਹੀਂ, ਹੁਣ ਜਾਣ ਹੀ ਦੇ, ਆਪਾਂ ਕੀ ਕਰਨਾ ਦੇਖ ਭਲਾ ਵੀ ਸੀਨ ਕਿੰਨਾ ਹੋ ਗਿਆ ਨਾ। ਬਹੁਤੇ ਸੱਚੇ ਨਾ ਹੋ, ਠੀਕ ਹੈ ਨਾ? ਤੇ ਜਾਓ ਆਪਣੇ ਘਰ।
ਜਾ ਰੁਪਿੰਦਰ ਆਪਣੇ ਘਰ। ਵੇਖ ਲੋ ਸਕੀਮਾਂ ਇਹਨਾਂ ਦੀਆਂ ਵੇਖੀਆਂ, ਕਹਿੰਦੇ ਹੋਣੇ ਆ ਕਿ ਇਹਨੂੰ ਵੀ ਮਸ਼ੀਨ ਤੋਂ ਕੱਢ ਦੇਣਗੇ ਉਹ।
ਕੱਢ ਨਹੀਂ ਦੇਣੀ ਮੇਰੀ ਮਸ਼ੀਨ ਇਹਨੇ ਹੁਣੀ ਮੈਂ ਮਾਲਕਣ ਬਣ ਗਈ।
ਭੁੱਲ ਗਿਆ ਸੀ ਨਾ, ਚੇਤਾ ਭੁੱਲ ਗਿਆ ਸੀ ਨਾ।
ਇਹਨੂੰ ਮੇਰੇ ਪਤਾ ਮੈਂ ਮਾਲਕਣ, ਉਹ ਤੂੰ ਮਾਲਕਣ ਬਣੀ ਮਸ਼ੀਨਾਂ ਦੀ ਸੁ ਦੇਣੇ ਤੂੰ ਹੈ।
ਗਏ ਕਿੱਥੇ ਸੀ? ਕਿੱਥੇ ਗਏ ਸੀ? ਕਿੱਥੇ ਗਏ ਸੀ?
One.
ਵਾਹ।
ਸਕੀਮਾਂ ਵੇਖ ਲਓ ਇਹਨਾਂ ਦੀਆਂ।
One.
One. ਲੈ ਇਦਾਂ ਨਹੀਂ, ਇਦਾਂ ਕੀ? ਉਹ ਤੇ ਕੋਈ ਗੱਲ
ਚੱਲ ਦੱਸ ਭਰਾ ਹੀ।
ਚੱਲ ਦੱਸ ਨਹੀਂ, ਲੈ ਦੱਸ ਭਰਾ ਹੀ।
ਲੈ ਦੱਸ ਭਰਾ ਹੀ।
ਹੋਰ ਕੋਈ ਕਹਦੇ ਭਰਾ ਹੀ ਤਾਂ ਕਰੇ, ਤੂੰ ਕਹਦੇ ਵੀ ਭਰਾ ਹੀ। ਵਨ।
ਚੱਲ ਭਰਾ ਹੀ, ਜੇ ਏਡੀ ਗੱਲ ਹੀ ਤੇ ਨੌਕਰੀ ਤੇ ਲਵਾ ਦਿੰਦਾ ਤੇ।
ਏਡੀ ਗੱਲ।
ਹੈਂ?
ਕਿਹੜੀ ਗੱਲ ਸੀ ਇਹ? ਕਿਹੜੀ ਏਡੀ ਗੱਲ?
ਵਨ।
ਚੱਲ ਭਰਾ ਹੀ ਜੇ।
ਚੱਲ ਭਰਾ ਹੀ, ਜੇ ਇੰਨਾ ਕੁ ਕਰ ਵੀ ਦਿੰਦਾ ਤਾਂ ਕੀ ਫਰਕ ਪੈਣਾ ਸੀ? ਕਿਸੇ ਵੀ ਢੰਗ ਨਾਲ ਕਰ ਲੋ।
ਵਨ।
ਚੱਲ ਭਰਾ ਹੀ, ਜੇ ਏਡੀ ਗੱਲ ਹੀ ਚੱਲ ਫਿਰ ਫਿਰ।
ਲੱਲਾ।
ਨਹੀਂ, ਕਿ ਸਿੰਪਲ ਜੀ ਤੇ ਗੱਲ ਵਾ। ਵਨ।
ਰੁਪਿੰਦਰ।
ਇਹਨਾਂ ਨੂੰ ਨਾ ਰੁਪਿੰਦਰ ਉਦਾਂ ਆਕਰ ਹੋ। ਵਨ।
ਰੁਪਿੰਦਰ, ਇਹਨਾਂ ਨੂੰ ਓਦਾਂ ਹੀ ਆਕਰ ਹੋ ਗਈ ਆ, ਚਾਰ ਕੀ ਪੈਸੇ ਆ ਗਏ ਇਹਨਾਂ ਕੋਲ ਹੁਣ।
ਆਕਰ ਹੋ ਗਈ ਆਕਰ।
ਚਾਰ ਪੈਸੇ ਨਵੇਂ ਨਵੇਂ ਵੇਖੇ ਆ ਜਾਂ ਕਹਦੇ। ਵਨ।
ਉਹਨਾਂ ਨੂੰ ਕੀ ਪਤਾ ਸੀ ਇਹਨੇ ਨਸ਼ੇ ਕਰਨ ਡੈ ਪੈਣਾ ਵਾ। ਬਾਕੀ ਜੋ ਰੁਪਿੰਦਰ ਹੁੰਦਾ ਵਾ ਨਾ, ਉਹ ਤੇ ਪ੍ਰਮਾਤਮਾ ਦੀ ਮਰਜ਼ੀ।
ਨਹੀਂ, ਇਹਨੂੰ ਪਰਮਾਤਮਾ ਨਹੀਂ ਮਰਜ਼ੀ ਹੁੰਦੀ। ਜੋ ਰੁਪਿੰਦਰ ਹੁੰਦਾ ਉਹ ਤੇ ਆਪਣੇ ਕਰਮਾਂ 'ਚ ਲਿਖਿਆ ਹੁੰਦਾ, ਉਹ ਹੋਣਾ ਹੀ ਹੁੰਦਾ ਸਭ ਕੁਝ। ਵਨ। ਉਹ ਇਦਾਂ ਨਾ।
ਬਾਕੀ ਰੁਪਿੰਦਰ, ਉਹਨਾਂ ਨੂੰ ਕੀ ਪਤਾ ਕਿ ਇਹਨੇ ਨਸ਼ੇ ਕਰਨ ਡੈ ਪੈਣਾ ਵਾ। ਬਾਕੀ ਹੁਣ ਕਰਮਾਂ ਦੀ ਗੱਲ ਵਾ।
ਚੱਲ ਕੋਈ ਗੱਲ ਨਹੀਂ ਦੀਦੀ ਜੋ।
ਹੱਸਣ। ਵਨ।
ਕੋਈ ਗੱਲ ਨੀ, ਗਾਂਹ ਨੂੰ ਵੇਖੀ ਤੇਰੇ ਨਾਲ ਕਈ ਕੁਛ ਹੋਣਾ ਵਾ।
ਗਾਂ ਗਾਂ ਵੇਖੀ ਤੇਰੇ ਨਾਲ ਬਣਦਾ ਕੀ ਆ। ਇਹ ਤੇ ਬਹੁਤ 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 ਕੁਛ ਹੋਣਾ ਵਾ। ਬਹੁਤ ਬਹੁਤ। ਵਨ।
ਕੋਈ ਗੱਲ ਨੀ, ਗਾਂਹ ਨੂੰ ਵੇਖੀ ਤੇਰੇ ਨਾਲ ਬੜਾ ਕੁਛ ਹੋਣਾ।
ਵਨ।
ਕੋਈ ਗੱਲ ਨੀ, ਗਾਂਹ ਨੂੰ ਤੇਰੇ ਨਾਲ ਵੇਖੀ ਬਣਦਾ ਕੀ ਆ। ਇੱਦਾਂ ਹੀ ਆ।
ਮੰਮੀ, ਤੇਰੇ ਪੰਜਾਹ ਰੁਪਏ।
ਇਹ ਭਾਸ਼ਾ ਮੰਮੀ ਕਿੱਥੋਂ ਨਾ ਦੀ ਕੋਈ?
ਵਨ।
ਹੁਣ ਲਵਲੀ ਵਿਗੜ ਗਿਆ ਵਾ ਤੇ ਹੁਣ ਤੂੰ ਉਧਰ ਤੁਰ ਪਈ ਆਂ। ਮੇਰੇ ਹੈਂ?
ਪਹਿਲੋਂ ਇਹ ਬੋਲ ਵੀ ਪਹਿਲਾਂ। ਵਨ।
ਭੂਆ ਕੋ ਤੁਸੀਂ ਲਾਫਾ ਕਰਾਤੀ, ਭਰਜਾਈ ਕੋ ਮੈਨੂੰ ਗੱਲਾਂ ਕਰਾਤੀਆਂ, ਜਿਹਦੀ ਕਿ ਮੈਂ ਇੱਕ ਗੱਲ ਨਹੀਂ ਸੁਣਦੀ ਹੁੰਦੀ, ਉਹਨੇ ਮੈਨੂੰ ਗੱਲਾਂ ਕੀਤੀਆਂ। ਉਹ ਵੀ ਕਿਹਦੀ ਵਜ੍ਹਾ ਨਾਲ? ਸਿਰਫ ਇੱਕ ਤੁਹਾਡੀ ਵਜ੍ਹਾ ਦੇ ਨਾਲ। ਹੋਰ ਦੱਸੋ ਜੇ ਕੋਈ ਰਹਿ ਗਿਆ ਵਾ ਨਾ, ਉਹਦੇ ਕੋ ਵੀ ਕਰਾ ਦਿਓ। ਉਦਾਂ ਹੀ ਨਾ ਨੱਕ ਦੇਣ ਜੋਗੇ ਨਹੀਂ ਆਪਾਂ ਰਹੇ ਹੈਗੇ। ਇੰਨਿਆਂ ਦੀਆਂ ਗੱਲਾਂ ਸੁਣਦੇ ਆ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਸਮਝ ਜੋ ਜਦ
ਕੀ ਕੀ ਸਮਝ ਲਓ ਲਗਾ।
ਸਮਝ।
ਵਨ।
ਮੇਰੀ ਗੱਲ ਸੁਣੋ, ਮੈਨੂੰ ਭਾਸ਼ਣ ਨਾ ਦਿਆ ਕਰੋ ਆਣ ਕੇ। ਕਦੀ ਤੂੰ ਆ ਜਾਂਦੀ ਆ, ਕਦੀ ਮੰਮੀ ਆ ਜਾਂਦੀ ਆ। ਜਦੋਂ ਮੈਂ ਭਾਸ਼ਣ ਦਿੰਦਾ ਸੀ ਉਦੋਂ ਤੁਸੀਂ ਮੇਰੀਆਂ ਗੱਲਾਂ ਤੇ ਗੌਰ ਨਹੀਂ ਕਰਦੇ ਉਦੋਂ ਤੁਹਾਨੂੰ ਪੈਸਾ ਲੱਭਦਾ ਸੀ। ਹੁਣ ਜੇ ਮੈਂ ਖਰਚਣ ਲੱਗਾ ਵਾਂ ਤੇ ਹੁਣ ਤੁਹਾਨੂੰ ਲੋਕੀ ਗੱਲਾਂ ਕਰਦੇ।
ਅੰਦਰ ਪਿਆ ਤਾਂ ਹੈ ਨਹੀਂ ਪੈਸੇ ਨਹੀਂ
ਆਹ ਤੇ ਹੁਣ ਤੱਕ ਲੋਕੀ ਲੋਕੀ ਵੀ ਹੁਣ ਜੇ ਮੈਂ ਪੈਸੇ ਖਰਚਣ ਲੱਗਾ ਵਾਂ ਤੇ ਹੁਣ ਤੁਹਾਨੂੰ ਲੋਕੀ ਗੱਲਾਂ ਕਰਦੇ। ਇਹੋ ਗੱਲ ਕਹਿਣੀ।
ਪੈਸੇ ਨਹੀਂ। ਵਨ।
ਚੱਲ ਹਾਂ ਗੱਲਾਂ ਤੇ ਛੱਡੋ, ਮੇਰੀ ਧਿਆਨ ਦੇ ਨਾਲ ਗੱਲ ਸੁਣੋ।
ਦੱਸ।
ਮੈਂ ਸਮਝਾਉਂਦੀ ਉੱਡ ਕੇ ਉੱਡ ਕੇ ਪੈਣ ਵਾਲੀ ਕਿਹੜੀ ਗੱਲ ਵਾ। ਦੋਸ਼ ਦੋਸ਼ ਗਈ।
ਮੈਂ ਸਮਝਾਉਂਦੀ
ਦੱਸ ਚੱਲ ਵੀ।
ਉਹ
ਆਹੋ, ਇਹ ਪਿਆਰ ਨਾਲ ਬੋਲ ਪਾਉਣੀ।
ਕੀ ਇਹਦਾ
ਦੋਸ਼।
ਹੁਣ ਇਹੋ ਗੱਲ ਹੀ ਕਹਿਣੀ ਆ ਵੀ ਦੱਸ ਕੀ ਆਨੀ ਆ ਤੂੰ, ਗੱਲਾਂ ਹੀ ਸੁਣਦਿਆਂ ਤੇਰੀਆਂ ਉਦੋਂ ਦੀਆਂ ਮੈਂ।
ਵਨ।
ਮੇਰੀ ਨਾ ਧਿਆਨ ਨਾਲ ਗੱਲ ਸੁਣੋ, ਹਾਂ ਗੱਲਾਂ ਛੱਡੋ ਜਿਹੜੀਆਂ ਹੋ ਗਈਆਂ ਵਾ। ਪਤਾ ਨਾ ਗੱਲ ਕੀ ਆ, ਜੇ ਤੁਸੀਂ ਸਮਝੋਗੇ ਨਾ ਤੇ ਘਰ ਆਪਣਾ ਵਾ ਬਾਜੂਗਾ। ਜੇ ਮੈਂ ਤੁਹਾਨੂੰ ਨਾ ਸ਼ਹਿਰ ਖੜਾ ਸ਼ਹਿਰ ਖੜਾ
ਵੀ ਨਸ਼ਾ ਛਡਾਊ ਕੇਂਦਰ ਚ ਲੈ ਕੇ ਜਾਵਾਂ ਤੇ ਉੱਥੇ ਸਾਰੇ ਮੁੰਡੇ ਮੁੰਡੇ ਸੁਧਰ ਜਾਂਦੇ ਆ।
ਹੂੰ ਹੂੰ ਚਲੋ।
ਤੁਸੀਂ ਤੁਸੀਂ ਵੀ ਛੱਡ ਦੋ ਸਭ ਕੋ ਤੇ ਆਪਣੀ ਜ਼ਿੰਦਗੀ ਵਧੀਆ ਸ਼ੁਰੂ ਕਰਾਂਗੇ ਫਿਰ ਦੁਬਾਰਾ ਤੋਂ। ਵਨ।
ਹੁਣ ਜੋ ਮੈਨੂੰ ਆਹ ਗੱਲਾਂ ਦੱਸਣ ਡਈ ਆ, ਇਹ ਗੱਲਾਂ ਪਹਿਲਾਂ ਦੱਸਣੀਆਂ ਸੀ, ਪਹਿਲਾਂ ਸੋਚਣੀਆਂ ਸੀ।
ਇਹ ਗੱਲਾਂ ਹੁਣ ਜੋ ਮੈਨੂੰ ਦੱਸਣ ਡਈ ਆ, ਇਹ ਗੱਲਾਂ ਪਹਿਲਾਂ ਸੋਚਣੀਆਂ ਸੀ।
ਹਾਂ।
ਹੂੰ
ਜਦੋਂ ਮੇਰੇ ਭਰਾ ਨਾਲ ਮਾੜਾ ਕੰਮ ਕਰਾਇਆ, ਲੋਕਾਂ ਦੇ ਰਿਸ਼ਤਿਆਂ ਦੀ ਭਾਨੀਆਂ, ਕੁੜੀ ਦੇ ਉਹ ਧੀ ਦੇ ਰਿਸ਼ਤੇ ਦੀ ਭਾਨੀ। ਵਨ।
ਹੁਣ ਜੋ ਆਹ ਗੱਲਾਂ ਮੈਨੂੰ ਦੱਸਣ ਡਈ ਆ, ਇਹ ਗੱਲਾਂ ਪਹਿਲਾਂ ਸੋਚਣੀਆਂ ਸੀ ਨਾ, ਪਹਿਲਾਂ ਪਰਿਵਾਰ
ਪ੍ਰਭਾਤ ਫੇਰੀ
ਪ੍ਰਭਾਵ ਪਿੰਡ ਤੇ ਜਾਂਦੀ ਰਹੀ ਹੈ।
ਪਹਿਲਾਂ ਪਰਿਵਾਰ ਨੂੰ ਮਿਲਾ ਦੇਣ ਲੱਗੀ, ਮਿਲਾ ਦੇਣ ਲੱਗੀ।
ਪਹਿਲਾਂ ਪਹਿਲਾਂ ਪ੍ਰਭਾਵ ਪਿੰਡ ਤੇ ਜਾਂਦੀ ਰਹੀ, ਬੰਦਾ ਨਾ ਇਕੱਠਾ ਕਰ ਲਿਆ ਤੂੰ ਹੈ।
ਪ੍ਰਭਾਤ ਫੇਰੀ। ਹੁਣ ਤੂੰ ਜਾਂਦੀ ਨਹੀਂ ਆ।
ਹੁਣ ਤੂੰ ਜਾਣੀ ਆ, ਮੈਨੂੰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ।
ਚਲੋ ਯਾਰ।
ਵਨ।
ਹੁਣ ਆਹ ਗੱਲਾਂ ਮੈਨੂੰ ਤੂੰ ਦੱਸਣ ਡਈ ਆ, ਇਹ ਗੱਲਾਂ ਪਹਿਲਾਂ ਸੋਚਣੀਆਂ ਸੀ ਨਾ। ਪਹਿਲਾਂ ਭਰਾ ਨੂੰ ਮਰਾ ਦੇਣ ਲੱਗੀ ਸੀ, ਫਿਰ ਧੀ ਧਿਆਣੀ ਦੇ ਰਿਸ਼ਤੇ 'ਚ ਤੁਸੀਂ ਭਾਨੀ ਮਾਰੀ।
ਠੀਕ ਹੈ, ਠੀਕ ਹੈ ਨਾ।
ਧੀ ਧੀ ਧਿਆਣੀ ਦੇ ਰਿਸ਼ਤੇ 'ਚ ਤੁਸੀਂ ਭਾਨੀ ਮਾਰਤੀ ਸੀ।
ਚਲੋ ਚਲੋ ਕੋਈ ਯਾਰ,
ਸੰਦੀਪ
ਚੱਲ ਯਾਰ ਚੱਲ।
ਸੀਰੀਅਸ ਹੋਵੋ ਵੀ। ਤਿੰਨ
ਹੁਣ
ਆ ਗੰਢਿਆ
ਵੱਜ ਗਏ।
ਚੱਲ।
ਗੰਢਾਤੀ ਕੋਈ ਦੀ ਦਾ ਦੇ ਸਮੜੂ, ਦੋ ਮਿੰਟ ਚੁੱਪ ਬਸ। ਸਮੜੂ ਅੰਦਰ ਆ ਜਾ।
ਲਾਗੇ ਖਿਲਾਰ ਲੈ ਇਹਨਾਂ ਨੂੰ।
ਸਮਰ ਤੂੰ ਅੰਦਰ ਆ ਜਾ। ਸ਼ਾਇਦ ਨਹੀਂ ਮੰਨਣੀ ਤੇਰੀ। ਵਨ।
ਰੁਪਿੰਦਰ, ਉਹਨਾਂ ਤੇ ਇੰਨਾ ਦਾ ਇੰਨਾ।
ਛੇਤੀ ਕਰ ਲੋ ਯਾਰ, ਕੁੜੀ ਨੂੰ ਟਿਊਸ਼ਨ ਤੇ ਘੱਲਣਾ ਵਾ। ਫੋਨ ਆਇਆ ਨਾ ਲੱਡੂ ਦੇ।
ਵਨ।
ਰੁਪਿੰਦਰ, ਉਹਨਾਂ ਦੇ ਸਮਾਂ ਇਦਾਂ ਦਾ ਵੀ ਆਇਆ ਸੀ ਵੀ ਬਰਫ਼ ਨਹੀਂ ਹੁੰਦੀ ਉਹਨਾਂ ਘਰ ਬਰਫ਼।
ਉਹ ਕੀ ਕਰਦਾ ਯਾਰ? ਹਾਏ ਯਾਰ, ਮਾਰੇ ਤੇ ਕਹਿੰਦੇ ਬਸ, ਪਰ ਤੂੰ ਉਹਨੇ ਨਾ ਸਾਥ ਦਿੱਤਾ, ਉਹ ਤੇਰਾ ਸਾਥ ਕਿੰਨਾ ਦੇਣ।
ਵੀ ਇੰਨੇ ਇੰਨੇ ਦਿਨ ਮਾੜੇ ਸੀ।
ਉਹਨਾਂ ਘਰ ਬਰਫ ਨਹੀਂ, ਉਹ ਜਿਹੜੇ ਇੰਗਲੈਂਡ ਗਏ, ਕੈਨੇਡਾ ਗਏ, ਉਹ ਤੋਂ ਬਰਫ ਲੈ ਕੇ ਆਏ ਜਾ।
ਰੁਪਿੰਦਰ, ਉਹਨਾਂ ਦੇ ਇਹੋ ਜਿਹਾ ਸਮਾਂ ਸੀ ਵੀ ਉਹਨਾਂ ਘਰ ਬਰਫ਼ ਵੀ ਨਹੀਂ ਹੁੰਦੀ। ਚਲੋ।
ਵਨ।
ਘਰ ਦੇ ਵਿੱਚ ਏਸੀ ਲੱਗਾ ਸੀ ਨਾ, ਉਹਨਾਂ ਨੂੰ ਬਹਿਣ ਨਹੀਂ ਦਿੰਦੀ ਹੁੰਦੀ ਤੂੰ, ਬਾਹਰੋਂ ਸੁੱਚ ਬੰਦ ਕਰ ਦਿੰਦੀ ਹੁੰਦੀ।
ਕੀ ਕਰਦੇ ਹੋ?
ਕੀ ਹੋ ਗਿਆ? ਉਹ ਡਿੱਗਣ ਡਿਆ
ਚੱਲ ਆ ਫੜ, ਮੈਂ ਫੜਦਾ, ਤੈਨੂੰ ਇੱਕ ਸੀਨ ਕਰਾਉਣਾ ਆ ਕੇ।
ਮੈਂ ਮਾਤਾ ਨੂੰ ਮਾੜਾ ਹੋ ਗਿਆ ਯਾਰ ਅੱਜ।
ਕੀ ਹੁੰਦਿਆ ਅੱਜ ਤੈਨੂੰ?
ਵਨ।
ਜੇ ਮੈਂ ਤੁਹਾਨੂੰ ਸ਼ਹਿਰ ਖੜਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ, ਤੇ ਉੱਥੇ ਤੇ ਇੰਨੇ ਇੰਨੇ ਜਿਹੜੇ ਨਸ਼ੇ ਕਰਦੇ ਆ ਉਹ ਵੀ ਸੁਧਰ ਜਾਂਦੇ ਆ, ਤੇ ਤੁਸੀਂ ਵੀ ਛੱਡ ਸਕਦੇ ਆ। ਜੇ ਤੁਸੀਂ ਮੇਰੇ ਨਾਲ ਚੱਲੋ ਨਾ ਤੇ ਫੇਰ ਵਾ।
ਰੁਪਿੰਦਰ, ਮੈਂ ਨੀ ਗਾ ਕਿਤੇ ਵੀ ਜਾਣਾ, ਠੀਕ ਆ ਨਾ? ਤੂੰ ਤਰਲੇ ਨਾ ਮਾਰ ਮੇਰੇ।
ਦੱਸ, ਏਦਾਂ ਦੀ ਗੱਲ ਕਰਕੇ ਤੇ ਟਾਈਮ ਸਾਰ ਦਿੰਦੇ ਆ, ਤੁਹਾਡੇ ਫਾਇਦੇ ਬਾਰੇ ਸੋਚਣ ਦੀ ਆ।
ਉਹ ਮੈਂ ਜਾਣਾ ਹੀ ਨਹੀਂਗਾ ਕਿਤੇ, ਮੈਂ ਤਾਂ ਤੈਨੂੰ ਕਹਿਣ ਡਿਆ ਵਾਰ-ਵਾਰ।
ਹਾਏ ਰੱਬਾ, ਜਾਣਾ ਕਿਉਂ ਨਹੀਂ ਆ? ਮੇਰੀ ਤੇ ਗੱਲ ਮੰਨ ਲਓ, ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ, ਨਾ ਤੁਹਾਨੂੰ ਭਰਾ ਨੇ ਪੁੱਛਣਾ ਤੇ ਨਾ ਤੁਹਾਨੂੰ ਮਾਂ ਨੇ ਪੁੱਛਣਾ ਵਾ।
ਦਵੇ ਕੋਈ ਸਾਥ ਨਾ ਦਵੇ ਭਾਵੇਂ, ਠੀਕ ਆ ਨਾ? ਤੂੰ ਰਮਾਨ ਨਾਲ ਆਪਣਾ ਕੰਮ ਕਰਿਆ ਕਰ, ਮੈਨੂੰ ਸਲਾਹਾਂ ਦੇਣ ਦੀ ਲੋੜ ਨਹੀਂ ਹੈਗੀ।
ਪਤਾ ਨਹੀਂ ਆ ਤੁਹਾਡਾ ਕਿੱਦਾਂ ਦਾ ਹਿਸਾਬ ਕਿਤਾਬ ਹੋ ਗਿਆ ਵਾ, ਤੁਹਾਨੂੰ ਕਿਉਂ ਨਹੀਂ ਸਮਝ ਲੱਗਣ ਦੀ। ਅਸੀਂ ਤੁਹਾਨੂੰ ਲੱਭਦੇ ਨਹੀਂ ਆ, ਫਿਰ ਵੀ ਤੁਹਾਡੇ ਨਾਲ ਵਿਆਹੀ ਆ, ਜ਼ਿੰਦਗੀ ਕੱਟਣੀ ਆ ਸਾਰੀ। ਕਿੱਥੇ ਜਾਊਂਗੀ ਮੈਂ, ਕਿੱਦਾਂ ਟਾਈਮ ਪਾਸ ਕਰੂੰ ਆਪਣਾ? ਤੁਸੀਂ ਤਾਂ ਇੰਨੀ ਗੱਲ ਕਹਿ ਕੇ ਸਾਰ ਦਿੰਦੇ ਆ।
ਜਿੱਦਾਂ ਟਾਈਮ ਪਾਸ ਹੁਣ ਹੋਣ ਡਿਆ ਵਾ।
ਵਨ।
ਹਾਂ ਜੀ, ਤਰਲੇ ਮਾਰਦੀ ਫਿਰਦੀ ਆ। ਪਹਿਲਾਂ ਤਾਂ ਉਹਨਾਂ ਨੂੰ ਕੋਈ ਸਮਝਦੀ ਨਹੀਂ ਸੀ, ਉਹਨਾਂ ਨੂੰ ਤਾਂ ਮਾਰਨ ਨੂੰ ਫਿਰਦੀ ਸੀ।